ਰਹੀਆਂ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Doctor Ambedkar mission unit Kalanaur, ਮਹਾਸ਼ਾ ਨੌਜਵਾਨ ਸਭਾ, ਸ਼੍ਰੀ ਗੁਰੂ ਰਵਿਦਾਸ ਸਭਾ, ਭਗਵਾਨ ਮਹਰਸ਼ੀ ਵਾਲਮੀਕ ਨੌਜਵਾਨ ਸਭਾ, ਇਹਨਾਂ ਦੇ ਪ੍ਰਧਾਨਾਂ ਦਾ ਬਹੁਤ ਬਹੁਤ ਸ਼ੁਕਰੀਆ। ਮੇਨੀ ਸਾਹਿਬ ਗੱਲ ਕਰਕੇ ਗਏ ਨੇ ਤੇ ਥੋੜਾ ਲੱਗਿਆ ਕਿ ਕੁਝ ਬੋਲ ਲਈਏ, ਲੰਮੇ ਸਮੇਂ ਤੋਂ ਸਟੇਜ ਤੇ ਮੈਂ ਨਹੀਂ ਆਇਆ। ਸਾਥੀਓ, ਬਹੁਤਾ ਸਮਾਂ ਨਹੀਂ ਮੈਂ ਲੈਣਾ, ਸਮਾਂ ਕਾਫੀ ਲੰਘ ਗਿਆ। ਇੱਕ ਸ਼ਬਦ ਹੁੰਦਾ ਜਿਹਨੂੰ ਆਪਾਂ ਬੋਲਦੇ ਹਾਂ ਮੱਥਾ ਟੇਕਣਾ, ਉਹਦਾ ਮਤਲਬ ਹੁੰਦਾ ਨਤਮਸਤਕ ਹੋਣਾ ਜਾਂ ਸਨਮਾਨ ਦੇਣਾ ਕਿਸੇ ਨੂੰ। ਇੱਕ ਹੁੰਦਾ ਮੱਥੇ ਟੇਕਣਾ। ਮੱਥੇ ਟੇਕਣਾ ਹੁੰਦਾ ਗੋਡੇ ਟੇਕ ਦੇਣੇ, ਸਰੈਂਡਰ ਕਰ ਦੇਣਾ। ਉਹਦਾ ਮਤਲਬ ਹੈ ਕਿ ਹੁਣ ਦਿਮਾਗ ਕੰਮ ਨਹੀਂ ਕਰ ਰਿਹਾ, ਇਹ ਜਿੱਥੇ ਮਰਜ਼ੀ ਡਿੱਗ ਪੈਂਦਾ। ਮੱਥਾ ਜਦੋਂ ਇੱਕ ਅੱਧੀ ਵਾਰੀ ਟਿਕਦਾ ਤੇ ਫਿਰ ਉਹ ਸਨਮਾਨ ਦਾ ਰੂਪ ਹੁੰਦਾ, ਪਰ ਜਦੋਂ ਡਿੱਗੀ ਜਾਂਦਾ ਨਾ ਤੇ ਫਿਰ ਉਹ ਸਰੈਂਡਰ ਹੋ ਗਿਆ ਹੁੰਦਾ ਬੰਦਾ, ਉਹਦੀ ਅਕਲ ਦੇ ਪਰਦੇ ਪੈ ਗਏ ਹੁੰਦੇ ਨੇ। ਇੱਕ ਸ਼ਬਦ ਹੁੰਦਾ ਹੈ ਮੱਥਾ ਮਾਰਨਾ ਤੇ ਮੱਥੇ ਮਾਰਨਾ। ਮੱਥੇ ਮਾਰਨਾ ਮਤਲਬ ਜਿਵੇਂ ਕਿਸੇ ਦਾ ਸਿਰ ਪਾੜ ਦਿੰਦੇ ਨੇ, ਉਹ ਮੱਥੇ ਮਾਰਨਾ ਹੋ ਗਿਆ। ਉਹ ਜਾਂ ਕੋਈ ਮੱਥੇ ਮਾਰਦਾ ਬਾਰ-ਬਾਰ ਕਿਸੇ ਤੇ ਉਹਦੀ ਗੱਲ ਦਾ ਕੋਈ ਬਹੁਤਾ ਵਜੂਦ ਨਹੀਂ ਲੱਭਦਾ। ਮੱਥਾ ਮਾਰਨਾ ਜਿਹੜਾ ਹੈ, ਧਿਆਨ ਦਿਓ, ਖਾਸ ਕਰਕੇ ਬੱਚੇ ਜਾਂ ਜਿਹੜੇ ਤੁਸੀਂ ਸਕੂਲਾਂ 'ਚ ਪੜ੍ਹ ਚੁੱਕੇ ਹੋ, ਕਿ ਸਕੂਲਾਂ ਦੇ ਵਿੱਚ ਜਦੋਂ ਵੀ ਟੀਚਰ ਤੁਹਾਨੂੰ ਕੋਈ ਗੱਲ ਵੱਲ ਧਿਆਨ ਦਿਵਾਉਣ ਦੀ ਗੱਲ ਕਰਦਾ ਨਾ, ਤਾਂ ਕਹਿੰਦਾ ਵੀ ਕਿਤਾਬਾਂ ਦੇ ਨਾਲ ਮੱਥਾ ਮਾਰਿਆ ਕਰ। ਉਹ ਕਿਤਾਬ ਸਿਰ 'ਚ ਮਾਰ ਕੇ ਸਿਰ ਪੜਵਾਉਣ ਨੂੰ ਨਹੀਂ ਕਹਿੰਦੇ, ਉਹ ਧਿਆਨ ਦੇਣ ਦੀ ਗੱਲ ਹੈ ਅਸਲ ਵਿੱਚ। ਓਸ਼ੋ ਨੇ ਬਹੁਤ ਲੰਬਾ ਬੋਲਿਆ ਉਹਨਾਂ ਦੇ ਉੱਪਰ, ਧਿਆਨ ਦੇਣ ਦੇ ਉੱਪਰ। ਮਹਾਤਮਾ ਬੁੱਧ ਦਾ ਸਾਰਾ ਫਲਸਫਾ, ਸਾਰੀ ਫਿਲਾਸਫੀ, ਸਾਰੀ ਵਿਚਾਰਧਾਰਾ ਧਿਆਨ ਤੇ ਹੀ ਹੈ। ਬੁੱਧ, ਕਬੀਰ, ਨਾਨਕ, ਰਵਿਦਾਸ ਜੀ, ਬਾਬਾ ਸਾਹਿਬ, ਮਾਨਿਆਵਰ, ਜਿੰਨੇ ਵੀ ਤੁਸੀਂ, ਪੂਰੀ ਲੜੀ ਬੜੀ ਲੰਬੀ ਹੈ, ਭਗਤੀ ਅੰਦੋਲਨ ਦੇ ਸਾਰੇ ਜਿਹੜੇ ਕ੍ਰਾਂਤੀਕਾਰੀ ਸੰਤ ਨੇ, ਉਹ ਸਾਰਿਆਂ ਨੇ ਬਕਾਇਦਾ ਇਹੀ ਗੱਲ ਬੋਲੀ ਹੈ ਕਿ ਮੱਥੇ ਨਹੀਂ ਟੇਕਣੇ, ਮੱਥਾ ਮਾਰਨਾ ਹੈ। ਹੁਣ ਮੱਥਾ ਮਾਰ ਕੇ ਤੁਹਾਨੂੰ ਸਮਝ ਆ ਗਈ ਹੈ ਤਾਂ ਦੁਬਾਰਾ ਪਿੱਛੇ ਨਹੀਂ ਜਾਣਾ ਕਿ ਤੁਸੀਂ ਗੱਲ ਜਿਹੜੀ ਹੁੰਦੀ ਹੈ ਨਾ ਉਹਨੂੰ ਵਿਚਾਰ ਲਵੋ। ਕਿਤਾਬਾਂ ਨਾਲ ਮੱਥਾ ਮਾਰਨ ਦਾ ਮਤਲਬ ਇਹੀ ਹੈ, ਉਹਦਾ ਉਹਦਾ ਰਿਜ਼ਲਟ ਦਸਵੀਂ ਬਾਰ੍ਹਵੀਂ ਤੱਕ ਆਉਂਦੇ ਪਤਾ ਲੱਗ ਜਾਂਦਾ ਵੀ ਇਹਨੇ ਕਿੰਨਾ ਕੁ ਕਿਤਾਬਾਂ ਦੇ ਨਾਲ ਮੱਥਾ ਮਾਰਿਆ ਹੋਇਆ।
ਔਰ ਗੱਲ ਸਮਝਣ ਦੀ ਹੈ ਕਿ ਬਾਬਾ ਸਾਹਿਬ ਬੋਲਦੇ ਨੇ ਕਿ ਪੜੋ, ਜੁੜੋ ਤੇ ਲੜੋ। ਅੱਜ ਅਸੀਂ ਆਪਣੇ ਇੱਕ ਰਹਿਬਰ ਦਾ ਜਨਮ ਦਿਨ ਮਨਾ ਰਹੇ ਹਾਂ, ਸ਼੍ਰੀ ਗੁਰੂ ਨਾਭਾ ਦਾਸ ਜੀ। ਦੂਸਰੇ ਸਾਡੇ ਰਹਿਬਰ ਡਾਕਟਰ ਅੰਬੇਡਕਰ ਜੀ। ਵੈਸੇ ਤੇ ਇਹ ਜਿਹੜਾ ਮਹੀਨਾ ਸ਼ੁਰੂ ਹੋਇਆ, ਗੱਲ ਲੰਬੀ ਨਾ ਜਾਵੇ, ਤੇ ਇਹ ਅਪ੍ਰੈਲ ਦਾ ਵਿਸਾਖ ਦਾ ਮਹੀਨਾ ਹੈ। ਇਹਦੇ ਵਿੱਚ ਬਹੁਤ ਹੀ ਉੱਚਤਮ ਲੈਵਲ ਦੇ ਜਿਹੜੇ ਮਹਾਂਪੁਰਸ਼ ਨੇ, ਉਹਨਾਂ ਦਾ ਜਨਮ ਹੁੰਦਾ ਹੈ। ਉਹਨਾਂ ਦਾ ਗਿਆਨ ਦਾ ਜਿਹੜਾ ਹੈਗਾ, ਇਹ ਉਹ ਇਨਲਾਈਟਮੈਂਟ ਹੁੰਦੇ ਨੇ ਉਹ। ਪਰ ਸਾਨੂੰ ਉਸ ਤਰੀਕੇ ਨਾਲ ਉਹਨਾਂ ਚੀਜ਼ਾਂ ਨੂੰ ਸਮਝਣ ਨਹੀਂ ਦਿੱਤਾ ਗਿਆ। ਹੁਣ ਥੋੜਾ ਜਿਹਾ ਪ੍ਰਸਾਰ ਗਿਆਨ ਦਾ ਹੋਇਆ ਤੇ ਸ਼ਾਇਦ ਸਾਡੇ ਕੋਲ ਉਹ ਚੀਜ਼ਾਂ ਆਈਆਂ ਨੇ। ਗੱਲ ਵੱਲ ਵਾਪਸੀ ਕਰਾਂ ਮੈਂ ਆਪਣੇ ਪੁਆਇੰਟ ਵੱਲ ਕਿ ਪੜੋ, ਜੁੜੋ ਤੇ ਲੜੋ। ਪੜਨ ਦੇ ਵਿੱਚ ਫਿਰ ਇਹੀ ਗੱਲ ਹੈ, ਮੱਥਾ ਮਾਰਨ ਦੀ, ਮੱਥੇ ਟੇਕਣ ਦੀ ਕਿਤੇ ਨਹੀਂ ਹੈ। ਜਿੰਨੇ ਵੀ ਤੁਸੀਂ ਆਪਣੇ ਸੰਤ ਸਮਾਜ ਦੇ ਨਾਲ ਜੁੜੇ ਹੋਏ ਸੰਤਾਂ ਨੂੰ, ਰਹਿਬਰਾਂ ਨੂੰ, ਮਹਾਂਪੁਰਸ਼ਾਂ ਨੂੰ, ਗੁਰੂ ਸਾਹਿਬਾਨਾਂ ਨੂੰ ਪੜ੍ਹਦੇ ਹੋ, ਉਹਨਾਂ ਦੇ ਮੱਥੇ ਟੇਕਣ ਦਾ ਵਿਰੋਧ ਕੀਤਾ, ਗਿਆਨ ਲੈਣ ਦਾ ਕਿਤੇ ਵਿਰੋਧ ਨਹੀਂ ਕੀਤਾ। ਸੋ ਜਦੋਂ ਅਸੀਂ ਜੁੜ ਕੇ ਬਹਿੰਦੇ ਆ, ਜ਼ਰੂਰੀ ਨਹੀਂ ਕਿ ਸਾਰੇ ਇੱਥੇ ਉੱਠ ਕੇ ਕਿਤਾਬਾਂ ਪੜ੍ਹਨਾ ਸ਼ੁਰੂ ਕਰ ਦਿਓ, ਹੋ ਸਕਦਾ ਮੇਰੇ ਵਰਗੇ ਨੂੰ ਸਮਝ ਵੀ ਨਾ ਆਏ ਕਿਤਾਬ ਦੀ। ਪਰ ਜੇ ਕੋਈ ਸਿਆਣੇ ਜਿਵੇਂ ਬੋਲ ਕੇ ਗਏ ਨੇ, ਸਪੈਸ਼ਲੀ ਆਏ ਨੇ ਸਾਡੇ ਤੱਕ, ਜਾਂ ਜਿਹੜੇ ਪਹਿਲਾਂ ਸਾਡੇ ਬੋਲ ਕੇ ਗਏ ਨੇ, ਜੇ ਕਿਸੇ ਦੇ ਅੰਦਰ ਗਿਆਨ ਦੀ ਧਾਰਾ ਵਹਿ ਰਹੀ ਹੈ ਤੇ ਉਹਨਾਂ ਨੂੰ ਸੁਣਨਾ ਲਾਜ਼ਮੀ ਹੈ। ਉਹ ਅਸਲ ਵਿੱਚ ਕੀ ਕਰਨ ਆਉਂਦੇ ਨੇ? ਉਹ ਪੜ੍ਹੇ ਹੋਏ ਹੁੰਦੇ ਨੇ ਤੇ ਜੁੜ ਕੇ ਇਵੇਂ ਸਾਨੂੰ ਗਿਆਨ ਦੇਣ ਆਉਂਦੇ ਨੇ। ਬਸ ਫਿਰ ਇੱਥੋਂ ਸੰਘਰਸ਼ ਸ਼ੁਰੂ ਹੋ ਜਾਂਦਾ ਹੈ। ਅੱਜ ਜਿਹੜੀ ਛੋਟੀ ਟੀਮ ਤਿਆਰ ਹੋ ਰਹੀ ਹੈ, ਇਹ ਸਾਰੇ ਤੁਹਾਡੇ ਆਸ਼ੀਰਵਾਦ ਦੀ ਵਜ੍ਹਾ ਨਾਲ, ਇਹ ਪੜ੍ਹਨ ਤੋਂ ਜੁੜਨ ਤੋਂ ਬਾਅਦ ਦਾ ਸੰਘਰਸ਼ ਹੈ। ਇਹ ਤੁਹਾਡੇ ਆਉਣ ਵਾਲੇ ਵੀਹਾਂ ਸਾਲਾਂ ਦੀ ਪਨੀਰੀ ਹੈ, ਤੁਸੀਂ ਆਪੇ ਦੇਖੋਗੇ। ਜਿੰਨੀ ਕੁ ਕੋਸ਼ਿਸ਼ ਹੋ ਪਾ ਰਹੀ ਹੈ, ਨੌਜਵਾਨ ਇਕੱਠੇ ਹੋ ਕੇ ਆਪਾਂ ਕਰ ਰਹੇ ਹਾਂ ਸਾਰੇ ਇਹਨਾਂ ਦੇ ਨਾਲ ਲੱਗ ਕੇ। ਤੁਹਾਡਾ ਆਸ਼ੀਰਵਾਦ ਚਾਹੀਦਾ। ਗਲਤੀਆਂ ਸਾਡੇ ਕੋਲ ਹੁੰਦੀਆਂ ਨੇ, ਅਸੀਂ ਬਿਲਕੁਲ ਮੰਨਣ ਲਈ ਤਿਆਰ ਹਾਂ, ਕਿਉਂਕਿ ਮਨੁੱਖ ਗਲਤੀ ਦਾ ਪੁਤਲਾ ਹੈ। ਤੁਹਾਡਾ ਆਸ਼ੀਰਵਾਦ ਬਣਿਆ ਰਹੇਗਾ ਤੇ ਅਸੀਂ ਵੀ ਸਿੱਖਦੇ ਜਾਵਾਂਗੇ ਨਾਲ ਦੇ ਨਾਲ। ਸੋ ਇਹੀ ਗੱਲ ਹੈ ਕਿ ਦੁਬਾਰਾ ਕਿ ਮੱਥੇ ਟੇਕਣਾ ਤੇ ਮੱਥਾ ਮਾਰਨਾ ਦਾ ਫਰਕ ਜੇ ਸਮਝ ਆ ਗਿਆ ਹੋਵੇ ਤੇ ਬੱਚਿਆਂ ਨੂੰ ਆਪਣੇ ਨੂੰ ਮੱਥਾ ਟੇਕਣ ਦੀ ਬਜਾਏ ਮੱਥਾ ਮਾਰਨਾ ਸਿਖਾ ਦੋਗੇ ਤੇ ਮੈਨੂੰ ਲੱਗਦਾ ਕਿ ਆਉਣ ਵਾਲਾ ਸਮਾਂ ਸਾਡਾ ਹੋਰ ਜ਼ਿਆਦਾ ਵਧੀਆ ਹੋ ਸਕਦਾ। ਧੰਨਵਾਦ ਜੀ ਸਾਰਿਆਂ ਦਾ।